ਅਕਾਲੀ ਦਲ ਤਾਂ ਮੰਨਦਾ ਨਹੀਂ, ਉਹ ਅਸਲ 'ਚ ਸੁਖਬੀਰ ਦਲ ਹੈ। ਹੁਣ ਲੋਕ ਬਾਦਲ ਦਲ ਕਹਿੰਦੇ ਆ ਉਹਨੂੰ, ਸ਼੍ਰੋਮਣੀ ਅਕਾਲੀ ਦਲ ਤਾਂ ਸ਼ਬਦ ਹੀ ਨਹੀਂ ਵਰਤਦੇ ਉਹਨਾਂ ਲਈ, ਉਹ ਕਹਿੰਦੇ ਨੇ ਜੀ ਬਾਦਲ ਦਲ ਹੈ।
ਉਹ ਅਕਾਲੀ ਦਲ ਜਿਹੜਾ ਉਦੋਂ ਕਿਸਾਨੀ ਮੰਗਾਂ ਦੇ ਮੁੱਦੇ ਤੇ ਹੀ ਗੱਠਜੋੜ ਤੋੜਿਆ ਸੀ ਤੇ ਅੱਜ ਫੇਰ ਗੱਠਜੋੜ ਹੋ ਰਿਹਾ, ਕੀ ਕਹੋਗੇ?
ਜਿਹੜੀ ਤੁਸੀਂ ਗੱਲ ਕਹੀ ਹੈ ਵੀ ਅਕਾਲੀ ਦਲ ਨੇ ਬੀਜੇਪੀ ਨਾਲੋਂ ਗੱਠਜੋੜ ਤੋੜਿਆ ਸੀ, ਪਹਿਲੀ ਗੱਲ ਤਾਂ ਮੈਂ ਗੱਠਜੋੜ ਨਹੀਂ ਉਹਨੂੰ ਕਹਿੰਦਾ, ਉਹ ਠੱਗ ਜੋੜ ਹੈ ਅਸਲ 'ਚ। ਇਹਨੂੰ ਅੱਗਾ ਪਿੱਛਾ ਕਰ ਲਈਏ ਦੋ ਅੱਖਰਾਂ ਦਾ, ਗੱਠ ਗੱਗੇ ਨੂੰ ਪਿੱਛੇ ਲੈ ਜਾਈਏ ਤੇ ਠੱਠੇ ਨੂੰ ਅੱਗੇ ਲੈ ਆਉਂਦੇ ਆਪਾਂ। ਇਹ ਠੱਗ ਜੋੜ ਸੀ ਤੇ ਠੱਗ ਜੋੜ ਨੇ ਅਸਲ ਦੇ ਵਿੱਚ ਥੋੜ੍ਹਾ ਜਿਹਾ ਦੂਰੀਆਂ ਵਿਖਾਈਆਂ ਸੀ ਇਹਨਾਂ ਲੋਕਾਂ ਨੇ। ਜਦੋਂ ਬਾਂਹ ਮਰੋੜ ਲਈ ਸੀ ਨਾ, ਕੋਈ ਟਿੱਕਰੀ ਬਾਰਡਰ ਘੇਰ ਕੇ ਬਹਿ ਗਿਆ, ਕੋਈ ਸਿੰਘੂ ਬਾਰਡਰ, ਕੋਈ ਗਾਜ਼ੀਪੁਰ ਬਾਰਡਰ ਦੇ ਉੱਤੇ ਜਦੋਂ ਇਹ ਬੈਠ ਗਏ ਸੀ ਆਹੀ ਲੋਕ, ਤਾਂ ਉਦੋਂ ਫਿਰ ਘਸੁੰਨ ਪੈਣ ਲੱਗੇ ਸੀ ਅਕਾਲੀ ਦਲ ਦੇ ਲੋਕਾਂ ਦੇ। ਜਦੋਂ ਘਸੁੰਨ ਪੈਂਦੇ ਸੀਗੇ ਤੇ ਉਹ ਡਰਦਿਆਂ ਨੇ ਫਿਰ ਫੈਸਲਾ ਦੂਰੀਆਂ ਥੋੜ੍ਹੀਆਂ ਜਿਹਾ ਵਿਖਾਵਾ ਕੀਤਾ, ਨਾਟਕ ਕੀਤਾ ਕਿ ਆਪਾਂ ਦੂਰ ਦੂਰ ਹੋ ਜਾਈਏ, ਇਸ ਕੁੱਟ ਖਾਣ ਦੇ ਨਾਲੋਂ ਦੂਰ ਦੂਰ ਹੋ ਜਾਓ। ਨਾ ਗੱਠਜੋੜ ਉਹ ਟੁੱਟਿਆ ਸੀ, ਕਦੇ ਵੀ ਨਹੀਂ ਸੀ ਟੁੱਟਿਆ। ਉਹ ਇੱਕ ਵਿਖਾਵਾ ਸੀ, ਉਹ ਇੱਕ ਨਾਟਕ ਸੀ, ਉਹ ਇੱਕ ਡਰਾਮਾ ਸੀ ਤੇ ਉਹ ਗੱਠਜੋੜ ਉਵੇਂ ਜਿਉਂ ਦਾ ਤਿਉਂ ਕਾਇਮ ਹੈ। ਹੁਣ ਫਿਰ ਉਹ ਇਕੱਠੇ ਹੋ ਕੇ ਲੋਕਾਂ ਕੋਲੇ ਲੜਨ ਆਉਣਗੇ ਤੇ ਮੋਦੀ ਸਾਹਿਬ ਕੰਨ ਐਂ ਫੜਨ ਦੀ ਬਜਾਏ ਐਂ ਫੜ ਲੈਣਗੇ ਟੇਢੇ, ਤੇ ਉਹੀ ਗੱਲ ਉਹ ਫੇਰ ਕਰਨ ਜਾ ਰਹੇ ਹੈਗੇ। ਤਾਂ ਪੰਜਾਬ
ਸੁਖਬੀਰ ਬਾਦਲ ਨੂੰ ਇਸ ਗੱਠਜੋੜ ਦਾ ਕੀ ਫਾਇਦਾ ਹੋਊਗਾ ਬੀਜੇਪੀ ਨਾਲ ਗੱਠਜੋੜ ਕਰਕੇ?
ਦੇਖੋ, ਸੁਖਬੀਰ ਬਾਦਲ ਜਿਹੜਾ ਹੈਗਾ ਨਾ, ਇਸ ਵੇਲੇ ਵੈਂਟੀਲੇਟਰ ਦੇ ਉੱਤੇ ਹੈਗਾ। ਅਕਾਲੀ ਦਲ ਜਿਹਨੂੰ ਕਿਹਾ ਜਾਂਦਾ, ਮੈਂ ਉਹਨੂੰ ਕੱਲ੍ਹ ਜਦੋਂ ਬਾਦਲ ਦਲ ਸ਼ਬਦ ਲੋਕ ਵਰਤਣ ਲੱਗ ਜਾਣ ਤਾਂ ਅੱਜ ਜਿਹੜੇ ਰੁੱਸੇ ਹੋਏ ਥੋੜ੍ਹੇ ਥੋੜ੍ਹੇ ਜਿਹੜੇ ਸੀਗੇ ਛੋਟੇ ਮੋਟੇ, ਉਹ ਢੀਂਡਸਾ ਸਾਹਿਬ, ਉਹਨੇ ਵੀ ਢੀਂਡਸਾ ਸਾਹਿਬ ਨੇ ਸ਼ਰੇਆਮ ਐਲਾਨੀਆ ਤੌਰ ਤੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੈ, ਮੈਂ ਇਹਦੇ 'ਚ ਵੜਨਾ ਨਹੀਂ ਹੈਗਾ। ਮੈਂ ਢੀਂਡਸਾ ਸਾਹਿਬ ਨੂੰ ਸਵਾਲ ਕਰਦਾ ਵੀ ਢੀਂਡਸਾ ਸਾਹਿਬ, ਹੁਣ ਕਿਹੜਾ ਹਾਰ ਪੈ ਗਿਆ, ਕੀ ਗੱਲ ਹੋ ਗਈ ਹੁਣ? ਪ੍ਰਧਾਨ ਤਾਂ ਸੁਖਬੀਰ ਹੀ ਆ ਹੁਣ, ਤੇ ਤੁਸੀਂ ਚਲੇ ਵੀ ਗਏ ਹੋ ਤੇ ਤੁਸੀਂ ਗੱਲ ਇਹ ਵੀ ਕਹੀ ਹੈ ਮੈਂ ਤਾਂ ਪੰਥ ਦੀ ਖਾਤਰ ਇਕੱਠਾ ਹੋਇਆ। ਹੁਣ ਇਹ ਲੋਕ ਵੇਖਣਗੇ ਵੀ ਇਹ ਪੰਥ ਦੀ ਖਾਤਰ ਇਕੱਠੇ ਹੋਏ ਹੈ ਕਿ ਕੁਰਸੀ ਦੀ ਖਾਤਰ ਇਕੱਠੇ ਹੋਏ ਹੈ। ਇਹ ਲੋਕ ਬੜੇ ਚੇਤਨ ਲੋਕ ਨੇ, ਆ ਸੂਝਵਾਨ ਲੋਕ ਆ ਜਿਹੜੇ ਆ ਝੰਡੇ ਚੱਕੀ ਖੜੇ ਆ ਇੱਥੇ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ। ਇਹ ਲੋਕ ਫੈਸਲਾ ਕਰ ਦੇਣਗੇ। ਇਹ ਪੰਥ ਵਾਲੀਆਂ ਗੱਲਾਂ ਹੁਣ ਗਈਆਂ। ਪੰਥ ਦਾ ਸਤਿਕਾਰ ਹੈ, ਪੰਥ ਨੂੰ ਕਦੇ ਵੀ ਖਤਰਾ ਨਹੀਂ ਹੋ ਸਕਦਾ, ਪੰਥ ਚੜ੍ਹਦੀ ਕਲਾ 'ਚ ਰਹੂਗਾ, ਕਿਉਂਕਿ ਪੰਥ ਜਿਹਦੀਆਂ ਨੀਹਾਂ ਨੇ ਜਿਹੜੀਆਂ ਉਹ ਖੂਨ ਨਾਲ ਸਿੰਜੀਆਂ ਹੋਈਆਂ, ਉਹ 'ਚ ਸਿਰ ਲੱਗੇ ਹੋਏ ਨੇ। ਇਹ ਤਾਂ ਜਦੋਂ ਕੁਰਸੀ ਹਿਲਦੀ ਹੈ ਇਹਨਾਂ ਦੀ ਬਾਦਲਾਂ ਦੀ, ਤੇ ਉਦੋਂ ਇਹ ਕਹਿਣ ਲੱਗ ਜਾਂਦੇ ਨੇ ਜੀ ਪੰਥ ਖਤਰੇ 'ਚ ਹੈ। ਕੋਈ ਪੰਥ ਨੂੰ ਖਤਰਾ ਨਹੀਂ ਹੈ। ਤੇ ਇਹ ਸੁਖਬੀਰ ਉਹ ਜਿਹੜੇ ਹੋ ਰਹੇ ਹੈਗੇ, ਆਪਣੀ ਗੁਆਚੀ ਹੋਈ ਜ਼ਮੀਨ ਆ ਜਿਹੜੀ, ਇਹ ਤਲਾਸ਼ਦੇ ਤੁਰੇ ਫਿਰਦੇ ਆ। ਉਹੀ ਬੀਬੀ ਜਗੀਰ ਕੌਰ ਜਿਹੜੀ ਕਹਿੰਦੀ ਹੁੰਦੀ ਸੀ ਲਿਫਾਫੇ ਚੋਂ ਨਿਕਲਦਾ ਜੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਹੀ ਬੀਬੀ ਜਗੀਰ ਕੌਰ ਨੇ ਵੀ ਹੁਣ ਇੱਥੇ ਆ ਜਾਣਾ, ਇਹਨਾਂ ਦੀ ਛਤਰੀ ਤੇ ਸਾਰਾ ਕੁਝ ਹੋਣਾ ਹੈ। ਤੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਵੇਖ ਲੈਣਾ ਚਾਹੀਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਜਿਹਦੀ ਅਗਵਾਈ ਨਰਿੰਦਰ ਮੋਦੀ ਕਰਦਾ ਹੈ, ਉਸ ਨੇ ਪੰਜਾਬ ਨੂੰ ਜ਼ਖਮ ਹੀ ਜ਼ਖਮ ਦਿੱਤੇ ਨੇ, ਉਹਨੇ ਤਕਲੀਫਾਂ ਹੀ ਤਕਲੀਫਾਂ ਦਿੱਤੀਆਂ, ਦੁੱਖ ਹੀ ਦੁੱਖ ਦਿੱਤੇ ਨੇ। ਜਿਹੜੀ ਵੀ ਪਾਰਟੀ ਭਾਰਤੀ ਜਨਤਾ ਪਾਰਟੀ ਦੀਆਂ ਜੜ੍ਹਾਂ ਵਿੰਗੇ ਟੇਢੇ ਢੰਗ ਨਾਲ ਪੰਜਾਬ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰੇ, ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹਦੀਆਂ ਜੜ੍ਹਾਂ ਪੱਟ ਕੇ ਰੱਖ ਦੇਣ। ਇਹ ਲੋਕਾਂ ਦੇ ਭਲੇ ਦੀ ਪਾਰਟੀ ਕਦੇ ਵੀ ਨਹੀਂ ਹੋ ਸਕਦੀ ਹੈਗੀ।
ਅੱਜ ਜਿਹੜਾ ਦਿੱਲੀ ਦੇ ਵਿੱਚ ਇੰਨਾ ਵੱਡਾ ਕਿਸਾਨਾਂ ਦਾ ਇਕੱਠ ਹੋਇਆ, ਪੰਜਾਬ ਦੇ ਵੱਡੀ ਗਿਣਤੀ ਕਿਸਾਨ ਆਏ ਨੇ, ਕੀ ਇਹ ਬੀਜੇਪੀ ਤੇ ਅਕਾਲੀਆਂ ਦੇ ਗੱਠਜੋੜ ਦੀ ਜਿਹੜੀ ਖੁਸ਼ੀ ਹੈ ਉਹਦੀ ਰੰਗ 'ਚ ਭੰਗ ਪਾਊਗਾ ਕਿ ਉਹਨਾਂ ਦੀਆਂ ਜਲੇਬੀਆਂ 'ਚ ਰੇਤਾ ਪਾਊਗਾ?
ਇਹ ਜਿਹੜਾ ਤੁਸੀਂ ਮੁਹਾਵਰਾ ਵਰਤਿਆ ਬਿਲਕੁਲ ਠੀਕ ਹੈ, ਇਹ ਤਾਂ ਖੀਰ ਤੇ ਸੁਆਹ ਪਾਤੀ ਆ ਉਹਨਾਂ ਦੇ।
ਉਹਨਾਂ ਨੇ ਜਿਹੜੀ ਖੀਰ ਪਕਾਈ ਸੀ, ਅੰਦਰ ਖਾਤੇ ਉਹਨਾਂ ਦੀ ਖਿਚੜੀ ਪੱਕ ਚੁੱਕੀ ਹੈ ਸਾਰੀ। ਉਸ ਖਿਚੜੀ ਦੇ ਉੱਤੇ, ਖੀਰ ਦੇ ਉੱਤੇ, ਉਹਨਾਂ ਦੀਆਂ ਜਲੇਬੀਆਂ ਦੇ ਉੱਤੇ ਸੁਆਹ ਪੈ ਚੁੱਕੀ ਹੈ।
ਕਿਵੇਂ?
ਕਿ ਇਹ ਆ ਇਕੱਠ ਦੱਸ ਰਿਹਾ, ਕਿਉਂਕਿ ਇਹ ਸੈਕੂਲਰ ਲੋਕਾਂ ਦਾ ਇਕੱਠ ਹੈ। ਬੀਜੇਪੀ ਤੇ ਅਕਾਲੀ ਦਲ ਜਿਹੜੇ ਧਰਮ ਦੀ ਸਿਆਸਤ ਕਰਦੇ ਆ, ਕਿੰਨੀ ਦੇਰ ਤੱਕ ਇਹ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਦੇ ਰਹਿਣਗੇ ਤੇ ਵਰਤਦੇ ਰਹਿਣਗੇ? ਇਹ ਲੋਕ ਚੇਤਨ ਲੋਕ ਨੇ, ਇਹ ਸੁਚੇਤ ਲੋਕ ਨੇ। ਇਹ ਸੁਚੇਤ ਲੋਕਾਂ ਨੇ ਹੁਣ ਇਹ ਨਬਜ਼ ਫੜ ਲਈ ਹੈ ਕਿ ਇਹ ਬੰਦੇ ਧਾਰਮਿਕ ਹੈ ਹੀ ਨਹੀਂ ਅਸਲ ਦੇ ਵਿੱਚ। ਕੋਈ ਸਿੱਖੀ ਦਾ ਪੱਤਾ ਵਰਤਦਾ ਤੇ ਕੋਈ ਇੱਥੇ ਹਿੰਦੂ ਧਰਮ ਦਾ ਪੱਤਾ ਵਰਤਦਾ। ਭਾਈ, ਅਸੀਂ ਤਾਂ ਆਹ ਲੋਕ ਜਿਹੜੇ ਖੜੇ ਆ, ਇੱਥੇ ਹਿੰਦੂ ਵੀ ਨੇ, ਇੱਥੇ ਸਿੱਖ ਵੀ ਨੇ, ਇੱਥੇ ਮੁਸਲਮਾਨ ਵੀ ਹੈ, ਈਸਾਈ ਵੀ ਹੈ, ਸਾਰੇ ਧਰਮਾਂ ਦੇ ਲੋਕ ਨੇ ਇੱਥੇ। ਕਿਉਂ ਲੋਕਾਂ 'ਚ ਪਹਿਲਾਂ ਇਹ ਵੰਡੀਆਂ ਪਾਉਂਦੇ ਨੇ? ਵੰਡੀਆਂ ਪਾਉਣ ਤੋਂ ਬਾਅਦ ਫਿਰ ਇਹ ਆ ਕੇ ਕਹਿੰਦੇ ਜੀ ਅਸੀਂ ਤੁਹਾਡੇ ਲੀਡਰ ਹਾਂ, ਏਕਤਾ ਅਸੀਂ ਕਰਾਂਗੇ। ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨ ਦਿਆਂਗੇ। ਇਹ ਬਾਜ ਆਉਣ ਇਹਨਾਂ ਗੱਲਾਂ ਤੋਂ। ਉਹਨਾਂ ਨੇ ਰਾਜਨੀਤੀ ਕਰਨੀ ਹੈ, ਰਾਜਨੀਤੀ ਦੇ ਵਿੱਚ ਰਹਿਣਾ ਹੈ, ਤਾਂ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ। ਉਹ ਕਰਨ ਐਮਐਸਪੀ ਦੀ ਗੱਲ, ਉਹ ਕਰਨ ਕਿਸਾਨਾਂ ਦੀ ਗੱਲ, ਉਹ ਮਜ਼ਦੂਰਾਂ ਦੀ ਗੱਲ ਕਰਨ, ਮੁਲਾਜ਼ਮਾਂ ਦੀ ਗੱਲ ਕਰਨ, ਵਿਦਿਆਰਥੀਆਂ ਦੇ ਮਸਲੇ ਹੱਲ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਦੋਂ ਧਰਮਾਂ ਦੇ ਪੱਤੇ ਖੇਡੇ ਜਾਂਦੇ ਆ, ਅਸੀਂ ਬਾਰ-ਬਾਰ ਚੀਕਾਂ ਮਾਰ-ਮਾਰ ਕੇ ਕਹਿੰਦੇ ਆ, ਉਹ ਪੰਜਾਬ ਦੇ ਲੋਕੋ, ਅੱਗੇ ਅਸੀਂ 47 ਵੇਲੇ 10 ਲੱਖ ਬੰਦਾ ਮਰਵਾ ਲਿਆ, ਧਰਮ ਦੇ ਨਾਂ ਤੇ ਰਾਜਨੀਤੀ ਹੋਈ ਸੀ। ਫਿਰ 84 ਦੇ ਵਿੱਚ ਜਿਹੜਾ ਕੁਝ ਹੋਇਆ ਦਿੱਲੀ ਦੇ ਵਿੱਚ, ਉਦੋਂ ਧਰਮ ਦੇ ਨਾਂ ਤੇ ਰਾਜਨੀਤੀ ਹੋਈ ਸੀ ਯਾਰ, ਉਦੋਂ ਗਲਾਂ 'ਚ ਟਾਇਰ ਪਾਏ ਗਏ। ਇਹ ਕਿੰਨੀ ਕੁ ਦੇਰ ਇਹ ਇਹਨਾਂ ਦੀਆਂ ਖੇਡਾਂ ਦਾ ਸ਼ਿਕਾਰ ਬਣਦੇ ਰਵਾਂਗੇ? ਇਹ ਤੋਂ ਬਚੋ ਯਾਰ, ਇਹ ਧਰਮ ਨਹੀਂ ਹੈਗਾ, ਇਹ ਫਿਰਕਾ ਪ੍ਰਸਤੀ ਹੈ। ਫਿਰਕਾ ਪ੍ਰਸਤੀ ਦੇ ਵਿੱਚ ਤੇ ਧਰਮ ਦੇ ਵਿੱਚ ਵੀ ਧਰਤੀ ਅਸਮਾਨ ਦਾ ਫਰਕ ਹੁੰਦਾ ਡਾਕਟਰ ਸਾਹਿਬ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਲੋਕੋ, ਫਿਰਕਾ ਪ੍ਰਸਤੀ ਤੋਂ ਬਚੋ। ਇਹ ਫਿਰਕਾ ਪ੍ਰਸਤ ਬੰਦੇ ਨੇ, ਧਾਰਮਿਕ ਆਗੂ ਨਹੀਂ ਹੈਗੇ। ਅਸੀਂ ਧਰਮ ਨੂੰ ਮੰਨਣ ਵਾਲੇ ਸਾਰੇ ਲੋਕਾਂ ਨੂੰ ਤੇ ਸਾਰੇ ਧਰਮਾਂ ਨੂੰ, ਧਾਰਮਿਕ ਸਥਾਨਾਂ ਨੂੰ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ। ਅਸੀਂ ਤਾਂ ਗੋਡਿਆਂ ਭਾਰ ਹੋ ਕੇ ਮੱਥਾ ਟੇਕਦੇ ਹਾਂ। ਮੰਦਿਰ ਹੋਵੇ, ਗੁਰੂ ਗ੍ਰੰਥ ਸਾਹਿਬ ਹੋਵੇ, ਤਾਂ ਗੋਡਿਆਂ ਭਾਰ ਹੋ ਕੇ ਮੱਥਾ ਟੇਕਦੇ ਹਾਂ। ਲੇਕਿਨ ਇਹ ਬੰਦੇ ਧਰਮ ਦੇ ਥੜੇ ਤੇ ਖੜੋ ਕੇ ਆਪਦੀ ਫਿਰਕੂ ਸੋਚ ਦਾ ਪ੍ਰਚਾਰ ਕਰਕੇ ਇਹਨਾਂ ਲੋਕਾਂ ਨੂੰ ਵੰਡ ਕੇ, ਲੜਾ ਕੇ, ਮਰਵਾ ਕੇ ਲਾਸ਼ਾਂ ਬਣਾਉਂਦੇ ਨੇ। ਇਹਨਾਂ ਦੀਆਂ ਲਾਸ਼ਾਂ ਦੇ ਉੱਤੇ ਫਿਰ ਇਹਨਾਂ ਦੀਆਂ ਲਾਸ਼ਾਂ ਨੂੰ ਪੌੜੀਆਂ ਬਣਾ ਕੇ, ਪੌੜੀਆਂ ਦੇ ਉੱਤੇ ਪੈਰ ਰੱਖ ਕੇ ਫਿਰ ਇਹ ਜਾ ਕੇ ਮੰਤਰੀ ਦੀ ਸਹੁੰ ਚੁੱਕਦੇ ਆ। ਯਾਰ, ਇਹ ਕਿੰਨੀ ਦੇਰ ਤੱਕ ਚੱਲਦਾ ਰਹੂਗਾ? ਅਸੀਂ ਇਹ ਚੱਲਣ ਨਹੀਂ ਦੇਣੀ ਇਹ ਗੱਲ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾਇਆ ਜਾਵੇ, ਮਰਵਾਇਆ ਜਾਵੇ, ਇਹਨਾਂ ਨੂੰ ਲਾਸ਼ਾਂ ਬਣਾਇਆ ਜਾਵੇ, ਫਿਰ ਉਹਨਾਂ ਲਾਸ਼ਾਂ ਦੀਆਂ ਪੌੜੀਆਂ ਬਣਾ ਕੇ ਪੈਰ ਰੱਖ ਕੇ ਇਹ ਜਾ ਕੇ ਉੱਥੇ ਸਹੁੰ ਚੁੱਕਣ ਕਿ ਮੈਂ ਪਰਮਾਤਮਾ ਦੀ ਸਹੁੰ ਖਾਨਾ, ਮੈਂ ਈਸ਼ਵਰ ਦੀ ਸਹੁੰ ਖਾਨਾ। ਯਾਰ, ਕਿਹੜਾ ਇਹਨਾਂ ਦਾ ਈਸ਼ਵਰ ਹੈ, ਕਿਹੜਾ ਇਹਨਾਂ ਦਾ ਧਰਮ ਹੈ? ਇਹ ਲੋਕ ਅਸਲ ਦੇ ਵਿੱਚ ਬੁਰਕਾ ਪਾਇਆ ਹੋਇਆ ਇਹਨਾਂ ਨੇ। ਅਸਲੀ ਧਰਮੀ ਲੋਕ ਤਾਂ ਆਹ ਖੜੇ ਨੇ, ਆਹ ਅਸਲੀ ਧਰਮੀ ਲੋਕ ਨੇ, ਆਹ ਡਟੇ ਖੜੇ ਐ। ਇਹ ਕਹਿੰਦੇ ਮੋਦੀ ਨੂੰ, ਅੱਜ ਮੋਦੀ ਨੂੰ ਲਲਕਾਰਨ ਆਏ ਨੇ, ਇਹ ਦਿੱਲੀ ਦੇ ਵਿੱਚ ਆਏ ਨੇ ਔਰ ਕਾਫਲੇ ਬੰਨ੍ਹ ਬੰਨ੍ਹ ਕੇ ਆਏ ਨੇ। ਮੈਂ ਮੁਹਾਵਰਾ ਵਰਤ ਲਿਆ ਪਹਿਲਾਂ ਕਿ ਕੀੜਿਆਂ ਦਾ ਭੌਣ ਜਿਵੇਂ ਹੁੰਦਾ ਨਾ, ਐਂ ਤੁਰੇ ਆਉਂਦੇ ਨੇ ਰਾਮਲੀਲਾ ਗਰਾਊਂਡ ਤੋਂ। ਤੁਸੀਂ ਦਿਖਾਓ ਲੋਕਾਂ ਨੂੰ ਅੱਜ ਸਾਰਾ ਕੁਝ। ਤੋਂ ਅਸੀਂ ਸਲੂਟ ਕਰਦਾ ਮੈਂ ਅੱਜ ਦੇ ਇਸ ਇਕੱਠ ਨੂੰ, ਇਹਨਾਂ ਲੋਕਾਂ ਨੂੰ, ਕਿ ਲੋਕੋ ਹੋਰ ਹੱਲਾ ਮਾਰੋ, ਹੋਰ ਤਕੜੇ ਹੋਵੋ, ਹੋਰ ਜਥੇਬੰਦ ਹੋਵੋ, ਨਿੱਕੇ ਨਿੱਕੇ ਵਿਤਕਰਿਆਂ ਤੋਂ ਉੱਪਰ ਉੱਠ ਕੇ ਵੱਡਾ ਏਕਾ ਉਸਾਰ ਕੇ ਯਾਰ ਇਹਨੂੰ ਝਟਕਾ ਦੇ ਦਿਓ, ਨਹੀਂ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਹੋਰ ਖਤਰਨਾਕ ਹੋਏਗਾ। ਅਸੀਂ ਸ਼ਾਇਦ ਸਾਡੀ ਹੋਂਦ ਨੂੰ ਖਤਰਾ ਖੜਾ ਹੋ ਜਾਏਗਾ। ਲਿਸਟਾਂ ਬਣਾਉਣਗੇ ਸਾਡੇ ਵਰਗਿਆਂ ਦੀਆਂ, ਸਾਨੂੰ ਪਤਾ ਜਿਹੜੇ ਅਸੀਂ ਬੋਲਦੇ ਹਾਂ ਲੋਕ, ਲਿਸਟਾਂ ਬਣਾ ਬਣਾ ਕੇ ਆਨੀ ਬਾਨੀ ਸਾਨੂੰ ਜੇਲ੍ਹਾਂ 'ਚ ਤੁੰਨਣਗੇ, ਇਹ ਸਾਡੇ ਤੇ ਕੇਸ ਪਾਉਣਗੇ ਝੂਠੇ, ਸਾਨੂੰ ਪਤਾ ਇਸ ਗੱਲ ਦਾ।
ਪਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਕੋ ਤਕੜੇ ਹੋ ਜਾਓ। ਦੁਸ਼ਮਣ ਆਪਣੇ ਨਾਲ ਜਿਹੜਾ ਸਾਡਾ ਇਹ ਦੁਸ਼ਮਣ ਹੈ, ਜਿਹਨੇ ਸਾਨੂੰ ਤਕਲੀਫਾਂ ਦਿੱਤੀਆਂ, ਦੁੱਖ ਦਿੱਤੇ ਆ, ਜ਼ਖਮ ਦਿੱਤੇ ਆ, ਇਹ ਸਾਡੇ ਤੋਂ ਤਕੜਾ ਨਹੀਂ ਹੈਗਾ। ਕਮਜ਼ੋਰੀ ਸਾਡੀ ਇਹ ਹੈ ਕਿ ਅਸੀਂ ਇਕਜੁੱਟ ਨਹੀਂ ਹੁੰਦੇ। ਤੋਂ ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਉਹ ਨਾਅਰਾ ਫੇਰ ਉੱਚੀ ਕਰਨਾ ਚਾਹੁੰਦਾ ਕਿ ਅੱਜ ਸਮੇਂ ਦੀ ਵੱਡੀ ਲੋੜ ਵਿਸ਼ਾਲ ਏਕਤਾ ਤਿੱਖੇ ਘੋਲ, ਤੇ ਵਿਸ਼ਾਲ ਏਕਤਾ ਉਸਾਰ ਕੇ ਤਿੱਖੇ ਘੋਲ ਲੜਨੇ ਪੈਣਗੇ, ਰਿਜ਼ਲਟ ਪੋਜ਼ਿਟਿਵ ਆਉਣਗੇ, ਗਰੰਟੀ ਹੈ। ਜਿੰਨੀ ਦੇਰ ਸਾਡੇ ਸਮਾਜ ਦੇ ਵਿੱਚ ਚਿੱਕੜ ਹੈ, ਕਮਲ ਖਿਲੇਗਾ ਉਨੀ ਦੇਰ। ਚਿੱਕੜ ਸਾਫ਼ ਕਰ ਦਿਓ, ਲੋਕਾਂ ਨੂੰ ਬੇਨਤੀ ਕਰਨਾ, ਕਮਲ ਦਾ ਫੁੱਲ ਆਪੇ ਮੁਰਝਾ ਜਾਊਗਾ। ਫਿਰ ਉਹਨੂੰ ਕਮਲ ਨੂੰ ਭਾਵੇਂ ਪਾਣੀ ਪਾਉਣ ਦੀ ਕੋਸ਼ਿਸ਼ ਕਰੇ ਕੋਈ ਸੁਖਬੀਰ, ਕੋਈ ਹੋਰ, ਉਹ ਫਿਰ ਖਿੜਨਾ ਨਹੀਂ ਹੈ।
ਜੀ।
ਤਾਂ ਇੰਨੀਆਂ ਸਾਡੀਆਂ ਬੇਨਤੀਆਂ ਤੇ ਲੋਕਾਂ ਤੋਂ ਆਸ ਕਰਦੇ ਹਾਂ ਕਿ ਉਹ ਆਪਦਾ ਝੰਡਾ, ਆਪਣਾ ਏਕਾ ਉੱਚਾ ਰੱਖਣਗੇ।
ਜੀ।